Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਹਰ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਹਾਂ, ਚਾਹੇ ਕੋਈ ਡੇਲੀ ਜਾਂਦਾ ਹੈ, ਚਾਹੇ ਕੋਈ ਕਦੇ-ਕਦੇ ਜਾਂਦਾ ਹੈ, ਜਾਂ ਕੋਈ ਗੁਰਦੁਆਰਾ ਸਾਹਿਬ ਮੱਸਿਆ ਪੁੰਨਿਆ 'ਤੇ ਜਾਂਦਾ ਹੈ। ਖਾਲਸਾ ਜੀ, ਸਾਡੀ ਇਹੀ ਮਨੋਕਾਮਨਾ ਹੁੰਦੀ ਹੈ ਕਿ ਹਰ ਇੱਕ ਦੀ ਇੱਛਾ ਗੁਰੂ ਘਰ ਆ ਕੇ ਪੂਰੀ ਹੋਵੇ। ਅਤੇ ਕਿਵੇਂ ਜਲਦੀ ਤੋਂ ਜਲਦੀ ਸਾਡੀ ਹਰ ਇੱਛਾ ਪੂਰੀ ਹੁੰਦੀ ਹੈ, ਅੱਜ ਅਸੀਂ ਤੁਹਾਨੂੰ ਇਸ ਵੀਡੀਓ 'ਚ ਵਿਸਤਾਰ ਨਾਲ ਦੱਸਾਂਗੇ। ਅਸੀਂ ਆਮ ਹੀ ਦੇਖਿਆ ਹੈ ਕਿ ਗੁਰਦੁਆਰਾ ਸਾਹਿਬ ਵਿੱਚ ਕਾਲੇ ਮਾਂਹ ਦੀ ਦਾਲ ਬਣਦੀ ਹੈ, ਜੋ ਕਿ ਹਰ ਇੱਕ ਗੁਰੂ ਘਰ ਵਿੱਚ ਬਣਦੀ ਹੈ। ਹੋਰ ਸਬਜ਼ੀਆਂ ਵੀ ਬਣਦੀਆਂ ਹਨ, ਪਰ ਪ੍ਰਸ਼ਾਦਾ ਅਤੇ ਦਾਲ ਜ਼ਰੂਰ ਬਣਦੇ ਹਨ, ਕਿਉਂਕਿ ਇਹ ਗੁਰੂ ਜੀ ਨੂੰ ਬਹੁਤ ਪਸੰਦ ਹੈ। ਪਹਿਲੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਲੈ ਕੇ, ਪਹਿਲੇ ਗੁਰੂ ਜੀ ਨੇ ਜਦੋਂ ਇਹ ਸਿੱਖੀ ਧਰਮ ਬਣਾਇਆ ਹੈ, ਉਦੋਂ ਤੋਂ ਹੀ ਗੁਰੂ ਘਰ ਵਿੱਚ ਲੰਗਰ ਪੰਗਤ ਦੀ ਪ੍ਰਥਾ ਜਦੋਂ ਗੁਰੂਆਂ ਨੇ ਸ਼ੁਰੂ ਕੀਤੀ ਸੀ, ਉਦੋਂ ਹੀ ਇਹ ਕਾਲੇ ਮਾਂਹ ਦੀ ਦਾਲ ਦੀ ਬਹੁਤ ਹੀ ਮਹੱਤਵਤਾ ਹੈ। ਅਸੀਂ ਜਦੋਂ ਵੀ ਗੁਰਦੁਆਰਾ ਸਾਹਿਬ ਜਾਂਦੇ ਹਾਂ, ਕਈ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੈ ਕਿ ਗੁਰਦੁਆਰਾ ਸਾਹਿਬ ਇਹ ਚੀਜ਼ਾਂ ਵੀ ਲੈ ਕੇ ਜਾਣੀਆਂ ਚਾਹੀਦੀਆਂ ਨੇ। ਮੱਥਾ ਟੇਕਿਆ, 10 ਰੁਪਏ, ਚਲੋ ਜੀ ਆਪਣਾ ਕੰਮ ਹੋ ਗਿਆ। ਗੁਰਦੁਆਰਾ ਸਾਹਿਬ ਜਾ ਕੇ ਅਸੀਂ ਆਪਣੀਆਂ ਕਿੰਨੀਆਂ ਡਿਮਾਂਡਾਂ ਰੱਖ ਦਿੰਦੇ ਹਾਂ ਨਾ Waheguru ਅੱਗੇ। ਅਤੇ ਖਾਲਸਾ ਜੀ, ਸਾਨੂੰ ਇਹ ਵੀ ਦੇਖਣਾ ਚਾਹੀਦਾ ਹੈ ਕਿ ਅਸੀਂ ਪਰਮਾਤਮਾ ਅੱਗੇ ਕੋਈ ਬੇਨਤੀ, ਕੋਈ ਗੁਜ਼ਾਰਿਸ਼, ਕੋਈ ਮਨੋਕਾਮਨਾ ਰੱਖ ਕੇ ਆਏ ਹਾਂ, ਉਸ ਨੂੰ ਪੂਰੀ ਕਿਵੇਂ ਕਰਨਾ ਹੈ, Waheguru ਸੱਚੇ ਪਿਤਾ ਮਹਾਰਾਜ ਉਸ ਨੂੰ ਪੂਰੀ ਕਿਵੇਂ ਕਰਦੇ ਹਨ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਤੁਸੀਂ ਅਗਰ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਆਪਣੀ ਮਨੋਕਾਮਨਾ ਪੂਰੀ ਕਰਨ ਵਾਸਤੇ, ਕੋਈ ਦੁੱਖ ਤਕਲੀਫ ਦੂਰ ਕਰਨ ਵਾਸਤੇ ਤੁਸੀਂ ਪਹਿਲਾਂ ਗੁਰੂ ਘਰ ਜਾਓ। ਗੁਰੂ ਘਰ ਵਾਸਤੇ ਇਹ 2-3 ਸਮਾਨ ਜ਼ਰੂਰ ਲੈ ਕੇ ਜਾਓ। ਥੋੜ੍ਹਾ ਜਿਹਾ ਆਟਾ, ਕਾਲੇ ਮਾਂਹ ਦੀ ਦਾਲ, ਲੂਣ ਦੀ ਥੈਲੀ, ਇਹ ਜ਼ਰੂਰੀ ਹੈ। ਕਾਲੇ ਮਾਂਹ ਦੀ ਦਾਲ ਗੁਰਦੁਆਰਾ ਸਾਹਿਬ ਚੜ੍ਹਾਓ, ਕਿਉਂਕਿ ਜਦੋਂ ਤੁਸੀਂ ਇਹ ਚੀਜ਼ਾਂ ਗੁਰਦੁਆਰਾ ਸਾਹਿਬ ਦੇ ਕੇ ਆਉਂਗੇ ਨਾ ਰਸਦ ਦੇ ਤੌਰ 'ਤੇ, ਅਤੇ Waheguru ਜੀ ਇਸ ਨੂੰ ਕਈ ਸੰਗਤਾਂ ਵਿੱਚ ਵਰਤੀਰਾ ਕਰਦੇ ਨੇ, ਕਈ ਸੰਗਤਾਂ ਭੋਜਨ ਛਕਦੀਆਂ ਨੇ ਅਤੇ ਫਿਰ ਸਾਡੇ ਵੱਲੋਂ ਦਿੱਤੀ ਗਈ ਇਹ ਰਸਦ ਸਾਡਾ ਕਈਆਂ ਦੀ ਜੀਵਾ 'ਤੇ ਹੁੰਦਾ ਹੈ ਵੀ ਸਭ ਦਾ ਭਲਾ ਕਰੀਂ ਪਰਮਾਤਮਾ, ਜਿਹਨੇ ਇਹ ਲੰਗਰ ਬਣਾਇਆ ਹੈ ਜਾਂ ਜਿਹਨੇ ਵਰਤਾਇਆ ਹੈ ਪਰਮਾਤਮਾ, ਸਭ ਕੋਈ ਉਸ ਨੂੰ ਅਸੀਸ ਹੀ ਦਿੰਦੇ ਹਨ। ਇਸ ਕਰਕੇ ਗੁਰੂ ਘਰ ਜਦੋਂ ਵੀ ਜਾਣਾ ਹੈ, ਤੁਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਜਾਓ। ਗੁਰਪੁਰਬ ਹੋਵੇ, ਮੱਸਿਆ ਹੋਵੇ, ਕਦੇ ਵੀ ਕੋਈ ਤੁਹਾਡੇ ਕੋਈ ਕਾਰਜ ਪੂਰੇ ਹੋਣ ਜਾਂ ਕਰਨੇ ਹੋਣ, ਤੁਸੀਂ ਇਹ ਚੀਜ਼ਾਂ ਜ਼ਰੂਰ ਗੁਰੂ ਘਰ ਲੈ ਕੇ ਜਾਇਆ ਕਰੋ। ਇਸ ਨਾਲ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ। ਜੇ ਕੋਈ ਕਿਸੇ ਨੂੰ ਬਿਮਾਰੀ ਹੈ, ਉਹ ਕਾਲੇ ਮਾਂਹ ਦੀ ਦਾਲ ਵੱਧ 1.25 ਕਿਲੋ, 5.25 ਕਿਲੋ, ਜਿੰਨੀ ਹੋ ਸਕੇ ਓਨੀ ਗੁਰਦੁਆਰਾ ਸਾਹਿਬ ਚੜ੍ਹਾ ਕੇ ਆਇਆ ਕਰੇ। ਉਸ ਦੀ ਹਰ ਮਨੋਕਾਮਨਾ, ਉਸ ਦੀ ਬਿਮਾਰੀ ਦੂਰ ਹੋਵੇਗੀ। ਵੈਸੇ ਤਾਂ ਮੱਸਿਆ ਵਾਲੇ ਦਿਨ ਲੋਕ ਬਹੁਤ ਦਾਨ ਕਰਦੇ ਨੇ ਗੁਰਦੁਆਰਾ ਸਾਹਿਬ। ਕਈ ਆਪਣੇ ਪਿੱਤਰਾਂ ਦੇ ਨਾਮ 'ਤੇ ਦਾਨ ਕਰਦੇ ਨੇ, ਕਈਆਂ ਦੇ ਘਰ 'ਚ ਕਿਸੇ ਦੀ ਡੈਥ ਹੋਈ ਹੁੰਦੀ ਹੈ, ਉਹ ਉਸ ਦੇ ਨਾਮ ਤੋਂ ਕਰਦੇ ਹਨ। ਵੈਸੇ ਤਾਂ ਇਹ ਸਭ ਬਹੁਤ ਸ਼ਰਾਧਾਂ ਦੇ ਟਾਈਮ ਹੁੰਦਾ ਹੈ, ਪਰ ਅਗਰ ਤੁਸੀਂ ਵੈਸੇ ਵੀ ਗੁਰੂ ਘਰ ਜਾਓ, ਇਹ ਰਸਦ ਲੈ ਜਾਓ ਤਾਂ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਜਲਦੀ ਤੋਂ ਜਲਦੀ ਹੁੰਦੀ ਹੈ। ਅਤੇ ਕਈ ਲੋਕ ਗੁਰਦੁਆਰਾ ਸਾਹਿਬ ਵਿੱਚ ਝਾੜੂ ਝਾੜੂ ਚੜ੍ਹਾਉਂਦੇ ਨੇ, ਕਈ ਘੜੀਆਂ ਚੜ੍ਹਾਉਂਦੇ ਨੇ ਵੀ ਪਰਮਾਤਮਾ ਖੈਰ ਝੋਲੀ 'ਚ ਪਾ ਦੇਵੇ ਸਾਡੀ। ਜੇ ਘੜੀ ਸਹੀ ਚੱਲ ਰਹੀ ਹੈ, ਪਰਮਾਤਮਾ ਸਾਡਾ ਵੀ ਟਾਈਮ ਸਹੀ ਕਰ ਦੇ। ਝਾੜੂ ਚੜ੍ਹਾਉਂਦੇ ਨੇ ਕਿ ਪਰਮਾਤਮਾ ਸਾਡੇ ਮਨ ਦੇ ਅੰਦਰ ਦੀ ਮੈਲ ਨੂੰ ਦੂਰ ਕਰ ਦੇਵੇ, ਸਾਡੇ ਅੰਦਰੋਂ ਦੀ ਗੰਦਗੀ ਕੱਢ ਦੇਵੇ, ਮਹਾਰਾਜ ਸਾਡੇ ਅੰਦਰ ਵੀ ਬਾਣੀ ਦੀ ਜੋਤ ਜਗਾ ਦੇਵੇ। ਇਸੇ ਤਰ੍ਹਾਂ ਹੁੰਦਾ ਹੈ, ਗੁਰਦੁਆਰਾ ਸਾਹਿਬ ਜਾ ਕੇ ਸਭ ਤੋਂ ਪਹਿਲਾਂ ਦੇਗ ਪ੍ਰਸ਼ਾਦ ਕਰਾਓ, ਮੱਥਾ ਟੇਕੋ, ਫਿਰ ਰਸਦ ਦਾ ਗੁਰਦੁਆਰੇ ਦੇ ਲੰਗਰ ਵਿੱਚ ਦੇ ਆਓ। ਤੁਸੀਂ ਗੁਰਦੁਆਰਾ ਸਾਹਿਬ ਇਹ ਚੀਜ਼ਾਂ ਦੇ ਕੇ ਆਉਂਦੇ ਹੋ ਅਤੇ ਤੁਹਾਡੇ 'ਤੇ Waheguru ਬਹੁਤ ਖੁਸ਼ ਹੁੰਦੇ ਹਨ, ਕਿਉਂਕਿ ਉਹਨਾਂ ਦਾ ਪਿਆਰਾ ਉਹਨਾਂ ਦੇ ਘਰ ਆਇਆ ਹੈ। ਉਹਨਾਂ ਦਾ ਪਿਆਰਾ ਆਪਣੀ ਮਨੋਕਾਮਨਾ ਪੂਰੀ ਕਰਨ ਲਈ ਉਹਨਾਂ ਦੇ ਘਰ ਵਿੱਚ ਆਇਆ ਹੈ। ਇਸ ਕਰਕੇ ਪਰਮਾਤਮਾ ਬਹੁਤ ਖੁਸ਼ ਹੁੰਦੇ ਹਨ। ਅੱਜ ਮੈਂ ਤੁਹਾਨੂੰ ਇੱਕ ਭੈਣ ਦੀ ਕੀਤੀ ਹੋਈ ਹੱਡ ਬੀਤੀ ਦੱਸਾਂਗੀ, ਜੋ ਕਿ ਉਹ ਭੈਣ ਕਹਿੰਦੇ ਕਿ ਮੈਂ ਬਹੁਤ ਬਿਮਾਰ ਰਹਿੰਦੀ ਸੀ। ਇਹ ਕਿਵੇਂ Waheguru ਨੇ ਕਲਾ ਵਰਤਾਈ ਹੈ, ਇਹ ਵੀ ਤੁਹਾਨੂੰ ਦੱਸਾਂਗੀ। ਉਹ ਭੈਣ ਕਹਿੰਦੇ ਕਿ ਮੈਂ ਬਹੁਤ ਬਿਮਾਰ ਰਹਿੰਦੀ ਸੀ, ਮੇਰਾ ਡਾਕਟਰਾਂ 'ਤੇ ਬਹੁਤ ਖਰਚਾ ਹੋ ਜਾਂਦਾ ਸੀ, ਓਨੀ ਸਾਡੀ ਇਨਕਮ ਨਹੀਂ ਸੀ ਹੁੰਦੀ, ਕਮਾਈ ਨਹੀਂ ਸੀ ਹੁੰਦੀ, ਜਿੰਨਾ ਮੇਰਾ ਦਵਾਈਆਂ 'ਤੇ ਖਰਚਾ ਹੋ ਜਾਂਦਾ ਸੀ। ਕਹਿੰਦੇ ਮੈਂ ਬਹੁਤ ਪਰੇਸ਼ਾਨ ਰਹਿਣ ਲੱਗ ਪਈ। ਕਹਿੰਦੇ ਸਾਡੇ ਕੋਲ ਨਾ ਇੱਕ ਭਾਪਿਆਂ ਦਾ ਘਰ ਸੀ ਅਤੇ ਉਹ ਹਮੇਸ਼ਾ ਗੁਰਦੁਆਰਾ ਸਾਹਿਬ ਜਾਂਦੇ ਸੀ, ਗੁਰਬਾਣੀ ਪੜ੍ਹਦੇ ਸੀ। ਕਹਿੰਦੇ ਉਹਨਾਂ ਵੱਲ ਵੇਖ ਕੇ ਮੈਂ ਵੀ ਗੁਰਦੁਆਰਾ ਸਾਹਿਬ ਜਾਣ ਲੱਗ ਪਈ। ਦੇਖੋ ਦੇਖੋ ਦੇਖੀ ਇਹ ਦੁਨੀਆ ਕਮਲੀ ਹੈ, ਦੇਖੋ ਦੇਖੀ ਕੋਈ ਚੰਗੇ ਕੰਮ ਵੱਲ ਤੁਰ ਪੈਂਦਾ ਹੈ, ਕੋਈ ਮਾੜੇ ਕੰਮ ਵੱਲ ਤੁਰਦਾ ਹੈ। ਪਰ ਚਲੋ ਜੇ ਕੋਈ ਚੰਗੇ ਕੰਮ ਵੱਲ ਚੱਲਿਆ ਹੈ ਤਾਂ ਪਰਮਾਤਮਾ ਉਸਨੂੰ ਸੁਬੁੱਧੀ ਬਖਸ਼ੇ। ਕਹਿੰਦੇ ਮੈਂ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕਰਤਾ। ਕਹਿੰਦੇ ਮੈਂ ਦੇਖਿਆ ਕਿ ਉਸ ਦਿਨ ਉਸ ਭੈਣ ਜੀ ਨੇ ਕਾਲੀ ਦਾਲ ਕਿੱਲੋ ਕੁ ਲਈ ਹੈ ਅਤੇ ਲੂਣ ਦੀ ਥੈਲੀ ਲਈ ਹੈ।
ਅਤੇ ਕਹਿੰਦੇ ਕਿ ਮੈਂ ਵੀ ਇੱਦਾਂ ਹੀ ਕੀਤਾ ਕਿ ਮਹਾਰਾਜ ਮੈਨੂੰ ਵੀ ਠੀਕ ਕਰੋ ਸੱਚੇ ਪਾਤਸ਼ਾਹ। ਦੇਖੋ, ਪਹਿਲਾਂ ਆਪਾਂ ਗੁਰੂ ਦੇ ਘਰ ਜੇ ਕੋਈ ਚੀਜ਼ ਚੜ੍ਹਾਉਂਦੇ ਹਾਂ ਨਾ, ਅਸੀਂ ਸਭ ਤੋਂ ਪਹਿਲਾਂ ਕਹਿੰਦੇ ਹਾਂ ਕਿ ਬਾਬਾ ਜੀ ਪਹਿਲਾਂ ਮੇਰੀ ਆਹ ਕਰ ਦਿਉ, Waheguru ਜੀ ਮੈਨੂੰ ਵੀ। ਐ ਨਹੀਂ ਕਹਿੰਦੇ Waheguru ਜੀ ਮੈਨੂੰ ਸੁਬੁੱਧੀ ਬਖਸ਼ੋ, Waheguru ਜੀ ਮੈਨੂੰ ਆਪਣੀ ਬਾਣੀ ਨਾਲ ਜੋੜੋ, Waheguru ਜੀ ਆਪਣੀ ਬਾਣੀ ਦਾ ਇੱਕ ਕਿਣਕਾ ਹੀ ਮੇਰੇ ਅੰਦਰ ਵਸਾ ਦਿਓ। ਕਹਿੰਦੇ ਚਲੋ ਭੋਲੇ ਪੰਛੀ, ਕਹਿੰਦੇ ਮੇਰੇ ਕੋਲ ਅਰਦਾਸ ਹੋਈ, ਮੈਂ ਅਰਦਾਸ ਕਰਵਾਈ ਉੱਥੇ ਅਤੇ ਮੈਂ ਰਸਦ ਚੜ੍ਹਾ ਕੇ ਆ ਗਈ। ਕਹਿੰਦੇ ਹਰ ਹਫ਼ਤੇ ਜਾਣਾ ਸ਼ੁਰੂ ਕਰਤਾ। ਕਹਿੰਦੇ 5 ਐਤਵਾਰ ਚਲੇ ਜਾਂਦੇ ਅਸੀਂ, ਸੇਵਾ ਕਰਦੇ ਗੁਰਦੁਆਰਾ ਸਾਹਿਬ। ਅਤੇ ਕਹਿੰਦੇ ਮੈਂ ਕਾਲੀ ਮਾਂਹ ਦੀ ਦਾਲ ਜ਼ਰੂਰ ਲੈ ਕੇ ਜਾਂਦੀ ਹਰ ਵਾਰੀ, ਜਿੰਨੀ ਮੇਰੇ ਕੋਲ ਪੁੱਜਤ ਪੈਂਦੀ ਮੈਂ ਓਨੀ ਲੈ ਜਾਂਦੀ, ਥੋੜ੍ਹਾ ਕੁ ਆਟਾ ਲੈ ਜਾਂਦੀ, ਨਮਕ ਲੈ ਜਾਂਦੀ। ਅਤੇ ਕਹਿੰਦੇ ਕਿ ਮੈਂ ਹਰ ਐਤਵਾਰ ਜਾਣਾ ਸ਼ੁਰੂ ਕਰ ਦਿੱਤਾ। ਕਹਿੰਦੇ ਹੌਲੀ ਹੌਲੀ ਕਰਦੇ ਮਹੀਨਾ ਬੀਤਿਆ, 2 ਮਹੀਨੇ ਬੀਤ ਗਏ। ਕਹਿੰਦੇ ਮੈਂ ਲਗਾਤਾਰ ਹੀ ਜਾਂਦੀ ਰਹੀ, ਪਰਮਾਤਮਾ ਦੀ ਕਿਰਪਾ ਮੇਰੇ 'ਤੇ ਹੋਈ, ਮੇਰੀ ਬਿਮਾਰੀ ਠੀਕ ਹੋਣੀ ਸ਼ੁਰੂ ਹੋ ਗਈ। ਮੈਨੂੰ ਆਪਣੇ ਆਪ 'ਚ ਜਾਨ ਪਈ ਪੈਦਾ ਹੋ ਗਈ ਲੱਗਦੀ ਕਿ ਮੇਰੇ 'ਚ ਜਾਨ ਪੈ ਗਈ ਹੈ, ਮੇਰਾ ਸਰੀਰ ਤੰਦਰੁਸਤ ਹੋ ਗਿਆ ਹੈ, ਜਿਵੇਂ ਕੋਹੜੀ ਦਾ ਕੋਈ ਕੋਹੜ ਠੀਕ ਹੋਇਆ ਹੋਵੇ। ਕਹਿੰਦੇ ਮੈਨੂੰ ਬਹੁਤ ਖੁਸ਼ੀ ਹੋਈ, ਪਰਮਾਤਮਾ ਦੇ ਚਰਨੀ ਲੱਗੀ। ਕਹਿੰਦੇ ਹੁਣ ਮੈਂ ਨੇਮ ਬਣਾ ਲਿਆ ਕਿ Waheguru ਰੋਟੀ ਖਾਣਾ ਭੁੱਲ ਸਕਦੇ ਪਰ ਤੇਰਾ ਨਾਮ ਸਿਮਰਨਾ ਕਦੇ ਭੁੱਲ ਨਹੀਂ ਸਕਦੇ। ਕਹਿੰਦੇ ਮੈਂ ਅਨਪੜ੍ਹ ਸੀ, ਪਾਠ ਕਰਨਾ ਨਹੀਂ ਸੀ ਆਉਂਦਾ। ਕਹਿੰਦੇ ਪਰ ਮੈਂ ਉਹਦੇ ਵਿੱਚ ਫੋਨ ਦੇ ਵਿੱਚ ਪਾਠ ਹਮੇਸ਼ਾ 1 ਘੰਟਾ ਸਵੇਰੇ ਸੁਣਦੀ, 1 ਘੰਟਾ ਸ਼ਾਮ ਨੂੰ ਸੁਣਦੀ। ਕਹਿੰਦੇ ਮੇਰੇ ਮੂੰਹ 'ਚ ਹਮੇਸ਼ਾ ਸਿਮਰਨ ਚੱਲਦਾ ਹੀ ਰਹਿੰਦਾ, Waheguru Waheguru. ਕਹਿੰਦੇ 1-2 ਪੰਕਤੀ ਵੀ ਮੈਂ ਯਾਦ ਕਰ ਲਈ ਅਤੇ ਇਸ ਤਰ੍ਹਾਂ ਕਹਿੰਦੇ ਮੇਰੀ ਨਾ ਬਿਮਾਰੀ ਬਿਲਕੁਲ ਹੀ ਦੂਰ ਹੋ ਗਈ ਹੈ। ਜਿਹੜੀ ਉਹ ਪੰਕਤੀ ਹੈ ਉਹ ਤੁਹਾਨੂੰ ਦੱਸਦੇ ਹਾਂ। ਕਹਿੰਦੇ ਕਿ ਉਹ ਪੰਕਤੀ ਸੀ, ਸ਼੍ਰੀ ਹਰਿ ਕ੍ਰਿਸ਼ਨ ਧਿਆਇਆ ਜਿਸ ਡਿਠੇ ਸਭ ਦੁੱਖ ਜਾਏ। ਕਹਿੰਦੇ ਸ਼੍ਰੀ ਹਰਿ ਕ੍ਰਿਸ਼ਨ ਧਿਆਇਆ ਜਿਸ ਡਿਠੇ ਸਭ ਦੁੱਖ ਜਾਏ। ਕਹਿੰਦੇ ਮੈਂ ਇਹੀ ਪੰਕਤੀ ਨੂੰ ਬਾਰ ਬਾਰ ਯਾਦ ਕਰਦੇ ਰਹਿਣਾ, ਮੂੰਹ 'ਚ ਸਿਮਰਦੇ ਰਹਿਣਾ। ਕਹਿੰਦੇ ਮੇਰੀਆਂ ਹਰ ਬਿਮਾਰੀ ਦੂਰ ਹੋ ਗਈ, ਮੇਰਾ ਸਰੀਰ ਇੱਕਦਮ ਤੰਦਰੁਸਤ ਹੋ ਗਿਆ। ਕਹਿੰਦੇ ਮੈਂ ਠੀਕ ਸੀ ਕਿ ਮੇਰੀ ਬਣ ਗਈ ਸੀ ਰੋਜ਼ ਦੀ ਕਿ ਮੈਂ ਰੋਜ਼ ਹੀ ਗੁਰਦੁਆਰਾ ਸਾਹਿਬ ਜਾਇਆ ਕਰਾਂ। ਮੇਰੇ ਮਨ 'ਚ ਇੱਕ ਪਰਮਾਤਮਾ ਦੇ ਪ੍ਰਤੀ ਪਿਆਰ ਜਾਗਿਆ ਕਿ ਮੈਂ Waheguru ਦਾ ਸਿਮਰਨ ਕਰਾਂ ਅਤੇ ਪਰਮਾਤਮਾ ਦੇ ਨਾਲ ਜੁੜਾਂ। ਇਸ ਤਰ੍ਹਾਂ ਕਰਨ ਨਾਲ ਕਹਿੰਦੇ ਕਿ ਮੇਰੀ ਹਰ ਇੱਕ ਬਿਮਾਰੀ ਦੂਰ ਹੋ ਗਈ। ਅੱਜ ਮੈਂ ਬਹੁਤ ਖੁਸ਼ ਹਾਂ। ਮੇਰੀ ਜ਼ਿੰਦਗੀ ਵਿੱਚ ਹਰ ਕੋਈ ਬਿਮਾਰੀ, ਕੋਈ ਮੁਸ਼ਕਲ ਆਵੇ ਤਾਂ ਮੈਂ ਪਰਮਾਤਮਾ ਦੇ ਅੱਗੇ ਅਰਜ਼ੋਈ ਕਰਦੀ ਹਾਂ। ਮੇਰੀ ਹਰ ਇੱਕ ਮੁਸ਼ਕਲ ਹੱਲ ਕਰਨ ਵਾਲਾ ਉਹ ਸੱਚੇ ਪਿਤਾ ਪਰਮਾਤਮਾ ਹੀ ਹੈ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। Waheguru ਸਭ ਦਾ ਭਲਾ ਕਰਨਾ। Waheguru ਜੀ ਦਾ ਖਾਲਸਾ, Waheguru ਜੀ ਦੀ ਫਤਿਹ।